ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਭੈਣ ਭਰਾ, ਸਾਡੇ ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਅਪਡੇਟ ਦਿਆਂਗੇ, ਜਿਹੜੇ ਖੇਤਰਾਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ, ਉੱਥੇ ਕੀ ਅਪਡੇਟ ਹੈ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਅਪਡੇਟ ਤੁਹਾਨੂੰ ਹੋਰ ਦੇਣੀ ਹੈ। ਬੀਤੇ ਦਿਨ ਤੋਂ ਸਕੂਲ ਜਿਹੜੇ ਆ ਉਹ ਆਮ ਵਾਂਗ ਖੁੱਲ੍ਹ ਗਏ ਨੇ, ਪਰ ਹੱਡੀਆਂ ਨੂੰ ਠਾਰਨ ਵਾਲੀ ਜਿਹੜੀ ਠੰਡ ਹੈ, ਉਹਦੇ ਕਾਰਨ ਵਿਦਿਆਰਥੀਆਂ ਦੀ ਹਾਜ਼ਰੀ ਵਿੱਚ ਕਾਫੀ ਕਮੀ ਵੇਖੀ ਗਈ ਹੈ। ਸਕੂਲੀ ਬੱਚਿਆਂ ਅਤੇ ਮਾਪਿਆਂ ਦਾ ਕਹਿਣਾ ਕਿ ਉਹ ਇਸ ਸਮੇਂ ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜਣਾ ਚਾਹੁੰਦੇ। ਅਜਿਹੇ ਮੌਸਮ ਦੇ ਵਿੱਚ ਆਪਣੇ ਬੱਚਿਆਂ ਦੀ ਸਿਹਤ ਨੂੰ ਤਰਜੀਹ ਦੇਣਾ ਬਹੁਤ ਲਾਜ਼ਮੀ ਹੈ। ਮਾਪਿਆਂ ਨੇ ਮੰਗ ਕੀਤੀ ਹੈ punjab ਸਰਕਾਰ ਆਂਗਣਵਾੜੀ ਕੇਂਦਰਾਂ ਅਤੇ ਪੇਂਡੂ ਖੇਤਰਾਂ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਲਈ ਜਿਹੜੀ ਛੁੱਟੀਆਂ ਵਧਾਈਆਂ ਜਾਣ, ਤਾਂ ਜੋ ਉਹਨਾਂ ਨੂੰ ਸਰਦੀਆਂ ਦੇ ਮੌਸਮ ਤੋਂ ਬਚਾਇਆ ਜਾ ਸਕੇ। ਮਾਪਿਆਂ ਦਾ ਕਹਿਣਾ ਹੈ ਕਿ ਛੋਟੇ ਬੱਚਿਆਂ ਲਈ ਸਕੂਲ ਖੋਲ੍ਹਣਾ ਉਦੋਂ ਤੱਕ ਅਣਉਚਿਤ ਹੈ ਜਦੋਂ ਤੱਕ ਠੰਡ ਘੱਟ ਨਹੀਂ ਜਾਂਦੀ। ਮਾਪੇ ਇਹ ਮੁੱਦੇ 'ਤੇ ਗੁੱਸਾ ਪ੍ਰਗਟ ਕਰ ਰਹੇ ਨੇ ਅਤੇ ਸਰਕਾਰ ਨੂੰ ਜਲਦੀ ਫੈਸਲਾ ਲੈਣ ਦੀ ਅਪੀਲ ਕਰ ਰਹੇ ਨੇ। ਸੋ ਠੀਕ ਹੈ, ਇਹ ਗੱਲ ਜੀ ਇੱਥੇ ਬਿਲਕੁਲ ਜਾਇਜ਼ ਹੈ ਕਿ ਛੋਟੇ ਬੱਚਿਆਂ ਨੂੰ ਹਾਲੇ ਸਕੂਲ ਨਹੀਂ ਖੋਲ੍ਹਣੇ ਚਾਹੀਦੇ। ਸਰਕਾਰ ਨੂੰ ਇਹਦੇ ਬਾਰੇ ਕੋਈ ਫੈਸਲਾ ਲੈਣਾ ਚਾਹੀਦਾ ਹੈ। ਪ੍ਰਾਇਮਰੀ ਕੈਡਰ ਤੱਕ ਦੇ ਜਿਹੜੇ ਸਕੂਲਾਂ ਨੂੰ ਬੰਦ ਰੱਖਣਾ ਹੀ ਹਾਲੇ ਸਹੀ ਫੈਸਲਾ ਜਿਹੜਾ ਜਾਂ ਹੋ ਸਕਦਾ, ਕਿਉਂਕਿ ਧੁੰਦਾਂ ਜਿਹੜੀਆਂ ਨੇ ਬਹੁਤ ਪੈ ਰਹੀਆਂ ਨੇ। ਧੁੰਦਾਂ ਕਰਕੇ ਕਾਫੀ ਸੜਕੀ ਹਾਦਸੇ ਵੀ ਹੋ ਰਹੇ ਨੇ। ਬੀਤੇ ਕੱਲ੍ਹ, ਯਾਨੀ ਕਿ ਸ਼ਨੀਵਾਰ ਕੱਲ੍ਹ ਨੂੰ, ਜਿਹੜੀ ਤੁਸੀਂ ਦੇਖੀ ਹੋਣੀ ਆ ਇੱਕ ਰਿਪੋਰਟ ਕਿ ਟੀਚਰ ਸਾਹਿਬਾਨਾਂ ਦਾ, ਅਧਿਆਪਕਾਂ ਦਾ ਇੱਕ ਐਕਸੀਡੈਂਟ ਵੀ ਹੋਇਆ, ਵੈਨ ਜਿਹੜੀ ਆ ਉਹਦੀ ਟੱਕਰ ਹੋਈ ਹੈ, ਪਰ ਉੱਥੇ ਚਲੋ ਜਾਨੀ ਮਾਲੀ ਨੁਕਸਾਨ ਤੋਂ ਪਰਮਾਤਮਾ ਦਾ ਕਰਕੇ ਜਿਹੜਾ ਬਚਾਅ ਰਿਹਾ। ਸੋ ਇਸ ਕਰਕੇ ਸਾਡੇ ਵੀ ਇਹੀ ਚਲੋ ਮੰਗ ਹੈਗੀ ਆ ਕਿ ਪ੍ਰਾਇਮਰੀ ਕੈਡਰ ਤੱਕ ਦੇ ਸਕੂਲਾਂ ਨੂੰ ਜਿਹੜਾ ਆ ਬੰਦ ਰੱਖਣਾ ਹੀ ਹਾਲੇ ਉਚਿਤ ਹੋਏਗਾ। ਸੋ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਜੀ ਅੱਜ ਦੀ ਪੈਨਸ਼ਨ ਦੀ, 18 ਜਨਵਰੀ 2026 ਦਿਨ ਐਤਵਾਰ ਸ਼ਾਮ ਦੇ 8 ਵਜੇ ਤੱਕ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਈਲਾਂ ਜਿਹੜੀਆਂ ਨੇ ਬੁਢਾਪਾ ਪੈਨਸ਼ਨਾਂ ਜਾਰੀ ਹੋ ਗਈਆਂ ਸੀ 1500 ਰੁਪਇਆ। ਸੋ ਉੱਥੇ ਬਰਨਾਲਾ ਜ਼ਿਲ੍ਹਾ ਅਤੇ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਸਹਿਣਾ, ਮਹਿਲ ਕਲਾਂ, ਇਹਨਾਂ ਖੇਤਰਾਂ ਦੇ ਵਿੱਚ ਅਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਜਿਹੜੀਆਂ ਨੇ, ਜਿਹਨਾਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹ ਵੀ 1500 ਰੁਪਈਆ punjab ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ ਨੇ ਅਤੇ ਤੁਸੀਂ ਆਪਣੇ ਖਾਤੇ ਚੈੱਕ ਕਰ ਸਕਦੇ ਆ। ਸ੍ਰੀ ਫਤਿਹਗੜ੍ਹ ਸਾਹਿਬ ਔਰ ਰੋਪੜ ਤੋਂ ਸਾਨੂੰ ਜਿਹੜੇ ਮੈਸੇਜ ਆ ਰਹੇ ਨੇ, ਉੱਥੇ ਹਾਲੇ ਸਾਨੂੰ ਕੋਈ ਅਪਡੇਟ ਨਹੀਂ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਂਡੀਕੈਪ ਪੈਨਸ਼ਨ ਹਾਲੇ ਕਾਫੀ ਲਾਭਪਾਤਰੀਆਂ ਨੂੰ ਨਹੀਂ ਆਈ ਹੈ ਅਤੇ ਉੱਥੇ ਕੋਈ ਅਪਡੇਟ ਆਉਂਦੀ ਹੈ ਤੁਹਾਨੂੰ ਦੱਸਾਂਗੇ। ਰੋਪੜ ਜ਼ਿਲ੍ਹੇ ਦੇ ਵਿੱਚ ਕੁਝ ਲਾਭਪਾਤਰੀਆਂ ਨੂੰ ਪੈਨਸ਼ਨਾਂ ਜਾਰੀ ਹੋ ਗਈਆਂ ਨੇ, ਕਨਫਰਮੇਸ਼ਨ ਕਰਕੇ ਤੁਹਾਨੂੰ ਸਵੇਰੇ ਦੱਸਾਂਗੇ। ਅਤੇ ਉੱਥੇ ਵੀ ਕੁਝ ਜਿਹੜੇ ਇੱਕ ਦੋ ਹਲਕਿਆਂ ਦੇ ਵਿੱਚ ਕੁਝ ਪੈਨਸ਼ਨਾਂ ਜਿਹੜੀਆਂ ਰਹਿੰਦੀਆਂ, ਉੱਥੇ ਵੀ ਜਿਹੜੀਆਂ ਜਲਦ ਜਾਰੀ ਹੋ ਜਾਣਗੀਆਂ। ਅਤੇ ਬਾਕੀ ਬਰਨਾਲੇ ਜ਼ਿਲ੍ਹੇ ਦੇ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ, ਖਾਸ ਕਰ budhapapension ਧਾਰਕ ਅਤੇ ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹ ਆਪਣੇ ਖਾਤੇ ਚੈੱਕ ਕਰ ਲੈਣ। ਰੁਪਈਆ 1500 ਰੁਪਈਆ ਤੁਹਾਡੇ ਖਾਤੇ ਦੇ ਵਿੱਚ ਐਡ ਹੋ ਗਿਆ ਹੋਵੇਗਾ। ਬਾਕੀ ਲਾਈਵ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ। ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਧੰਨਵਾਦ।